ਪਹਿਲਾਂ ਤੇਰੇ ਨਾਲ ਲੱਗੀ ਚੰਨ ਸੋਹਣਿਆ, ਤੇਰੇ ਨਾਲ ਲੱਗੀ ਚੰਨ ਸੋਹਣਿਆ ਵੇ ਫੇਰ ਚੰਨ ਤਾਰਿਆਂ ਦੇ ਨਾਲ। ਸਾਨੂੰ ਆਪਣਾ ਬਣਾ ਕੇ ਤੂੰ ਤਾਂ ਮਾਰਿਆ ਵੇ ਮਿੱਠੇ ਮਿੱਠੇ ਲਾਰਿਆਂ ਦੇ ਨਾਲ, ਵੇ ਮਿੱਠੇ ਮਿੱਠੇ ਲਾਰਿਆਂ ਦੇ ਨਾਲ। ਨੀ ਵੇਖੀ ਜਿਹਦੀ ਜੇਬ ਭਾਰੀ ਲਾ ਲਈ ਓਸੇ ਨਾਲ ਯਾਰੀ, ਨੀ ਵੇਖੀ ਜਿਹਦੀ ਜੇਬ ਭਾਰੀ ਲਾ ਲਈ ਓਸੇ ਨਾਲ ਯਾਰੀ। ਡੁੱਬ ਜਾਂਦੀਆਂ ਨੇ ਅੱਧ ਵਿਚਕਾਰੇ, ਕਰਨ ਨਾ ਪਾਰ ਮਿੱਤਰੋ। ਧੋਖੇਬਾਜ਼ ਨੇ ਮਸ਼ੂਕਾਂ ਅੱਜ ਕੱਲ੍ਹ ਦੀਆਂ, ਕਰੋ ਨਾ ਪਿਆਰ ਮਿੱਤਰੋ।
ਬਹੁਤ ਪਿਆਰੀ ਆਵਾਜ਼ ਹੈ। ਮੈਂ ਇੱਥੇ ਸਰੋਤਿਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਅੱਜ ਕੱਲ੍ਹ ਬੇਸੁਰੇ ਜਿਹੜੇ ਨੇ ਨਾ, ਉਹ ਸਟਾਰ ਬਣੇ ਨੇ। ਇਹ ਜਦੋਂ ਤੁਸੀਂ ਗੀਤ ਗਾਉਂਦੇ ਜੋ, ਜਿਹੜਾ ਰਿਆਜ਼ ਉਹ ਕਿੱਦਾਂ ਕਰਦੇ ਜੋ? ਕੋਈ ਤੁਹਾਡਾ ਉਸਤਾਦ ਵੀ ਹੈਗਾ ਏ?
ਨਹੀਂ ਸਰ, ਮੇਰਾ ਕੋਈ ਉਸਤਾਦ ਨਹੀਂ ਹੈਗਾ। ਜਿਵੇਂ ਮੈਂ ਬੋਕਰ ਮਾਰਦੀ ਹਾਂ, ਭਾਂਡੇ ਸਾਫ਼ ਕਰਦੀ ਹਾਂ, ਮੈਂ ਇਸ ਤਰ੍ਹਾਂ ਘਰੇ ਰਿਆਜ਼ ਕਰਦੀ ਰਹਿੰਦੀ ਹਾਂ।
ਅੱਛਾ ਜੀ।
ਹਾਂਜੀ, ਤੇ ਉਸਤਾਦ ਮੇਰਾ ਕੋਈ ਨਹੀਂ ਸਰ। ਸਰ ਜੀ, ਮੈਂ ਕਿਸੇ ਦੇ ਘਰੇ ਕੱਪੜੇ ਧੋਣ ਗਈ ਸੀ, ਜ਼ਿਮੀਂਦਾਰਾਂ ਦੇ ਘਰੇ, ਤੇ ਉਹਨਾਂ ਨੇ ਮੇਰੀ ਕੱਪੜੇ ਧੋਣ ਦੀ ਵੀਡੀਓ ਪਾਈ ਆ ਤੇ ਉਹਨਾਂ ਪਾਈ ਮੇਜਰ ਰਾਜਸਥਾਨੀ ਦੇ ਮੁੰਡੇ ਨੂੰ ਤੇ ਉਹਨੇ ਗਾਂਹ ਵਾਇਰਲ ਕੀਤੀ ਸੀ।
ਅੱਛਾ ਜੀ।
ਹਾਂਜੀ। ਕੋਲ ਕੀਪੈਡ ਵਾਲਾ ਫੋਨ, ਜੇ ਮੇਰੇ ਕੋਲੇ ਵੱਡਾ ਫੋਨ ਹੋਵੇ ਤੇ ਮੈਂ ਇੱਕ ਵੀਡੀਓ ਰੋਜ਼ ਸ਼ੇਅਰ ਕਰਿਆ ਕਰਾਂ। ਹਾਲੇ ਤੱਕ ਮਾਂ ਨੂੰ ਪੈਦਾ ਕੀਤਾ ਨੀ ਜਹਾਨ ਉੱਤੇ, ਫੜੇ ਜੋ ਗੋਬਿੰਦ ਸਿੰਘ ਸ਼ੇਰ। ਕਾਦਰ ਕਰੀਮ ਆਪ ਰਹਿੰਦੇ ਅੰਗ ਸੰਗ ਸਦਾ, ਤੀਰ ਅੰਤਾਜੀ ਦਾ ਭਲੇਰ, ਗੁਰੂ ਬਾਜਾਂ ਵਾਲਾ ਤੀਰ ਅੰਤਾਜੀ ਦਾ ਭਲੇਰ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜ਼ਿਲ੍ਹਾ ਤਰਨਤਾਰਨ, ਹਲਕਾ ਖਡੂਰ ਸਾਹਿਬ ਦਾ ਪਿੰਡ ਹੈ, ਪਿੰਡ ਰਾਣੀਵਲਾਹ। ਇੱਥੋਂ ਦੀ ਇੱਕ ਭੈਣ ਦੀ ਵੀਡੀਓ ਵਾਇਰਲ ਹੁੰਦੀ ਹੈ, ਆਵਾਜ਼ ਬਹੁਤ ਪਿਆਰੀ ਹੈ। ਉਸ ਵਾਇਰਲ ਵੀਡੀਓ ਨੂੰ ਦੇਖ ਕੇ ਅਸੀਂ ਅੱਜ ਪਿੰਡ ਰਾਣੀਵਲਾਹ ਵਿਖੇ ਪਹੁੰਚੇ ਹਾਂ ਤੇ ਉਸ ਭੈਣ ਦੇ ਨਾਲ ਆਪਾਂ ਗੱਲਾਂ ਬਾਤਾਂ ਵੀ ਕਰਾਂਗੇ ਤੇ ਉਹਨਾਂ ਦੇ ਕੋਲੋਂ ਗੀਤ ਵੀ ਸੁਣਾਂਗੇ। ਮੈਂ ਪਹਿਲਾਂ ਕੈਮਰਾਮੈਨ ਨੂੰ ਕਹਾਂਗਾ ਕਿ ਉਸ ਭੈਣ ਦੇ ਘਰ ਦੇ ਹਾਲਾਤ ਜਿਹੜੇ ਨੇ ਇੱਕ ਵਾਰੀ ਦਿਖਾ ਦਿੱਤੇ ਜਾਣ। ਭੈਣ ਦੇ ਘਰ ਦੇ ਜਿਹੜੇ ਹਾਲਾਤ ਨੇ, ਬਹੁਤ ਮਾੜੇ ਹਾਲਾਤ ਨੇ। ਘਰ ਦੀ ਜਿਹੜੀ ਆ ਚਾਰ ਦੀਵਾਰੀ ਵੀ ਨਹੀਂ ਹੈਗੀ ਤੇ ਨਾ ਹੀ ਫਲੱਸ਼ ਬਾਥਰੂਮ ਹੈਗਾ ਏ। ਤੇ ਉਹਨਾਂ ਦੇ ਪਤੀ ਨੂੰ ਕਦੀ ਕੰਮ ਮਿਲ ਜਾਂਦਾ ਹੈ, ਕਦੀ ਨਹੀਂ ਮਿਲਦਾ। ਘਰਾਂ ਦਾ ਕੰਮ ਕਰਕੇ ਇਹ ਜਿਹੜੀ ਭੈਣ ਹੈ, ਇਹ ਘਰ ਦਾ ਗੁਜ਼ਾਰਾ ਚਲਾ ਰਹੀ ਹੈ ਤੇ ਆਪਣੇ ਬੱਚੇ ਪਾਲਦੀ ਰਹੀ ਹੈ, ਪਰ ਗਾਉਣ ਦਾ ਸ਼ੌਂਕ ਹੈ। ਸਾਰੀ ਗੱਲਬਾਤ ਆਪਾਂ ਭੈਣ ਦੇ ਨਾਲ ਕਰਾਂਗੇ ਕਿ ਗਾਉਣ ਦਾ ਸ਼ੌਂਕ ਕਿੱਦਾਂ ਪੈਦਾ ਹੋਇਆ ਤੇ ਭੈਣ ਦਾ ਸੁਪਨਾ ਕੀ ਹੈ। ਆਓ ਆਪਾਂ ਭੈਣ ਦੇ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਗੱਲਾਂ ਬਾਤਾਂ ਤੇ ਰਹਿਣਗੀਆਂ ਜਾਰੀ, ਤੇ ਪਹਿਲਾਂ ਇੱਕ ਪਿਆਰਾ ਜਿਹਾ ਗੀਤ ਜਿਹੜਾ ਸਾਡੇ ਸਰੋਤਿਆਂ ਨੂੰ ਸੁਣਾਓ।
ਕਿਹੜੇ ਅੰਬਰਾਂ ਉੱਤੇ ਤੂੰ ਘਰ ਪਾ ਕੇ ਬਹਿ ਗਈ ਏਂ, ਇੰਨਾ ਗੂੜ੍ਹਾ ਪਿਆਰ ਤੂੰ ਕਿਵੇਂ ਭੁਲਾ ਕੇ ਬਹਿ ਗਈ ਏਂ। ਨੀ ਔਖਾ ਹੋ ਗਿਆ ਸਹਿਣਾ, ਨੀ ਔਖਾ ਹੋ ਗਿਆ ਸਹਿਣਾ ਮਿਹਣਾ ਜੱਗ ਦਾ ਸੱਜਣਾ ਨੂੰ। ਕਾਲੇ ਪਾਣੀ ਵਰਗਾ ਨੀ ਪਿੰਡ ਲੱਗਦਾ ਸੱਜਣਾ ਨੂੰ। ਤੜਕੇ ਉੱਠ ਕੇ ਤੇਰੇ ਘਰ ਵੱਲ ਵੇਖੀ ਜਾਈਦਾ, ਬੰਦ ਤਖਤਿਆਂ ਨੂੰ ਵੀ ਮੱਥਾ ਟੇਕੀ ਜਾਈਦਾ। ਨੀ ਨਾਮ ਤੇਰੇ ਨੇ ਨਾਮ ਭੁਲਾਤਾ, ਨਾਮ ਤੇਰੇ ਨੇ ਨਾਮ ਭੁਲਾਤਾ, ਨਾਮ ਤੇਰੇ ਨੇ ਨਾਮ ਭੁਲਾਤਾ ਰੱਬ ਦਾ ਸੱਜਣਾ ਨੂੰ। ਕਾਲੇ ਪਾਣੀ ਵਰਗਾ ਨੀ ਪਿੰਡ ਲੱਗਦਾ ਸੱਜਣਾ ਨੂੰ।
ਬਹੁਤ ਪਿਆਰੀ ਆਵਾਜ਼ ਹੈ। ਮੈਂ ਇੱਥੇ ਸਰੋਤਿਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਅੱਜ ਕੱਲ ਬੇਸੁਰੇ ਜਿਹੜੇ ਨੇ ਨਾ, ਉਹ ਸਟਾਰ ਬਣੇ ਨੇ। ਬੇਸੁਰਿਆਂ ਨੂੰ ਲੋਕ ਬਹੁਤ ਸਪੋਰਟ ਕਰਦੇ ਆ ਤੇ ਸ਼ੇਅਰ ਕਰਦੇ ਆ। ਇਸ ਭੈਣ ਦੀ ਜਿਹੜੀ ਆਵਾਜ਼ ਹੈ, ਬੜੀ ਪਿਆਰੀ ਆ। ਜੇ ਤੁਸੀਂ ਵੀਡੀਓ ਦੇਖਣ ਲੱਗੇ ਜੋ ਤਾਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸ਼ੇਅਰ ਕਰਿਓ। ਭੈਣ ਜੀ, ਤੁਹਾਡਾ ਨਾਮ ਕੀ ਆ ਤੇ ਇਹ ਜਿਹੜਾ ਗਾਉਣ ਦਾ ਸ਼ੌਂਕ ਤੁਹਾਨੂੰ ਕਦੋਂ ਦਾ ਪਿਆ? ਕੀ ਤੁਹਾਡੇ ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਗਾਉਂਦਾ ਸੀ?
ਨਹੀਂ ਸਰ, ਸਾਡੇ ਪਰਿਵਾਰ ਵਿੱਚ ਪਹਿਲਾਂ ਨਹੀਂ ਸੀ ਕੋਈ ਗਾਉਂਦਾ, ਯਾਨੀ ਕਿ ਮੈਨੂੰ ਛੋਟੀ ਹੁੰਦੀ ਤੋਂ ਹੀ ਸ਼ੌਂਕ ਸੀ ਤੇ ਪਰ ਮਗਰ ਸਪੋਰਟ ਕਰਨ ਵਾਲਾ ਸੀ ਕੋਈ ਨਹੀਂ।
ਨਾਮ ਕੀ ਤੁਹਾਡਾ?
ਨਾਮ ਮੇਰਾ ਸਰ ਜੀ ਕਵਲਜੀਤ ਕੌਰ।
ਤੇ ਫਿਰ ਇਹ ਜਦੋਂ ਤੁਸੀਂ ਗੀਤ ਗਾਉਂਦੇ ਜੋ, ਜਿਹੜਾ ਰਿਆਜ਼ ਉਹ ਕਿੱਦਾਂ ਕਰਦੇ ਜੋ? ਕੋਈ ਤੁਹਾਡਾ ਉਸਤਾਦ ਵੀ ਹੈਗਾ ਏ?
ਨਹੀਂ ਸਰ, ਮੇਰਾ ਕੋਈ ਉਸਤਾਦ ਨਹੀਂ ਹੈਗਾ। ਜਿਵੇਂ ਮੈਂ ਬੋਕਰ ਮਾਰਦੀ ਹਾਂ, ਭਾਂਡੇ ਸਾਫ਼ ਕਰਦੀ ਹਾਂ, ਮੈਂ ਇਸ ਤਰ੍ਹਾਂ ਘਰੇ ਰਿਆਜ਼ ਕਰਦੀ ਰਹਿੰਦੀ ਹਾਂ।
ਅੱਛਾ ਜੀ।
ਹਾਂਜੀ, ਤੇ ਉਸਤਾਦ ਮੇਰਾ ਕੋਈ ਨਹੀਂ ਸਰ ਹੈਗਾ।
ਤੇ ਫਿਰ ਜਿਹੜੀ ਤੁਸੀਂ ਵੀਡੀਓ ਪਾਈ ਸੀ, ਉਹ ਕਿਹਨਾਂ ਵੱਲੋਂ ਪਾਈ ਗਈ ਸੀ?
ਸਰ ਜੀ, ਮੈਂ ਕਿਸੇ ਦੇ ਘਰੇ ਕੱਪੜੇ ਧੋਣ ਗਈ ਸੀ, ਜ਼ਿਮੀਂਦਾਰਾਂ ਦੇ ਘਰੇ, ਤੇ ਉਹਨਾਂ ਨੇ ਮੇਰੀ ਕੱਪੜੇ ਧੋਣ ਦੀ ਵੀਡੀਓ ਪਾਈ ਆ ਤੇ ਉਹਨਾਂ ਪਾਈ ਮੇਜਰ ਰਾਜਸਥਾਨੀ ਦੇ ਮੁੰਡੇ ਨੂੰ ਤੇ ਉਹਨੇ ਗਾਂਹ ਵਾਇਰਲ ਕੀਤੀ ਸੀ।
ਅੱਛਾ ਜੀ।
ਹਾਂਜੀ।
ਤੁਹਾਡੇ ਕੋਲ ਵੱਡਾ ਫੋਨ ਹੈਗਾ ਕਿ ਜਾਂ ਛੋਟਾ ਹੀ ਆ?
ਸਰ, ਮੇਰੇ ਕੋਲ ਕੀਪੈਡ ਵਾਲਾ ਫੋਨ, ਜੇ ਮੇਰੇ ਕੋਲੇ ਵੱਡਾ ਫੋਨ ਹੋਵੇ ਤੇ ਮੈਂ ਇੱਕ ਵੀਡੀਓ ਰੋਜ਼ ਸ਼ੇਅਰ ਕਰਿਆ ਕਰਾਂ।
ਅਗਲਾ ਗੀਤ ਕਿਹੜਾ ਸਾਡੇ ਸਰੋਤਿਆਂ ਨੂੰ ਸੁਣਾਉਣ ਜਾ ਰਹੇ ਹੋ?
ਸਰ ਜੀ, ਤੁਸੀਂ ਜਿਹੜਾ ਕਹੋਗੇ ਮੈਂ ਉਹੀ ਸੁਣਾਉਂਗੀ।
ਜਿਹੜਾ ਮਰਜ਼ੀ ਸੁਣਾ ਦਿਓ।
ਚਲੋ। ਹਾਲੇ ਤੱਕ ਮਾਂ ਨੂੰ ਪੈਦਾ ਕੀਤਾ ਨੀ ਜਹਾਨ ਉੱਤੇ, ਫੜੇ ਜੋ ਗੋਬਿੰਦ ਸਿੰਘ ਸ਼ੇਰ। ਕਾਦਰ ਕਰੀਮ ਆਪ ਰਹਿੰਦੇ ਅੰਗ ਸੰਗ ਸਦਾ, ਤੀਰ ਅਨਤਾਜੀ ਦਾ ਭਲੇਰ, ਗੁਰੂ ਬਾਜਾਂ ਵਾਲਾ ਤੀਰ ਅਨਤਾਜੀ ਦਾ ਭਲੇਰ।
ਦਿੱਲੀ ਪਿਤਾ ਵਾਰ ਦਿੱਤਾ, ਛੋਟੇ ਸਾਹਿਬਜ਼ਾਦੇ ਚਾਰੇ, ਵਾਰ ਦਿੱਤਾ ਸਾਰਾ ਪਰਿਵਾਰ। ਬਾਜਾਂ ਵਾਲੇ ਨੂੰ ਨੀ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰਿਆ ਵੇ, ਖਾਵੇਂਗਾ ਮੈਦਾਨ ਵਿੱਚ ਹਾਰ। ਨੀਵੇਂ ਆ ਰੁੱਖਾਂ ਨੂੰ ਫਲ ਮਿੱਠੇ ਗੁਰਬਾਣੀ ਆਖੇ, ਐਸਾ ਮੇਰੇ ਗੁਰੂ ਦਾ ਕਮਾਲ। ਨੀਵੇਂ ਆ ਰੁੱਖਾਂ ਨੂੰ ਫਲ ਮਿੱਠੇ ਗੁਰਬਾਣੀ ਆਖੇ, ਐਸਾ ਮੇਰੇ ਗੁਰੂ ਦਾ ਕਮਾਲ। ਧੰਨ ਬਾਜਾਂ ਵਾਲਾ, ਐਸਾ ਮੇਰੇ ਗੁਰੂ ਦਾ ਕਮਾਲ। ਬਾਜਾਂ ਵਾਲੇ ਨੂੰ ਨੀ ਕੋਈ ਜੰਮਿਆ ਫੜਨ ਵਾਲਾ, ਖਾਵੇਂਗਾ ਮੈਦਾਨ ਵਿੱਚ ਹਾਰ। ਵੀਰਾ ਮੇਰਿਆ ਵੇ, ਖਾਵੇਂਗਾ ਮੈਦਾਨ ਵਿੱਚ ਹਾਰ।
ਬਹੁਤ ਵਧੀਆ, ਬਾਕਮਾਲ ਆਵਾਜ਼ ਹੈ ਭੈਣ ਜੀ ਤੁਹਾਡੀ। ਕਿਹੜੇ ਕਲਾਕਾਰਾਂ ਨੂੰ ਵੇਖ ਵੇਖ ਕੇ ਤੁਸੀਂ ਗਾਉਣਾ ਸਿੱਖੇ ਜੋ?
ਸਰ ਜੀ, ਇੱਕ ਤੇ ਆ ਨਛੱਤਰ ਗਿੱਲ, ਦੁਰਗਾ ਰੰਗੀਲਾ, ਧਰਮਪ੍ਰੀਤ ਤੇ ਮੇਜਰ ਰਾਜਸਥਾਨੀ।
ਕੋਈ ਮੇਜਰ ਰਾਜਸਥਾਨੀ ਦਾ ਗੀਤ ਯਾਦ ਹੈ ਜਿਹੜਾ ਤੁਸੀਂ ਸਾਡੇ ਸਰੋਤਿਆਂ ਨੂੰ ਸੁਣਾ ਸਕੋ?
ਹਾਂਜੀ ਸਰ। ਤੁਸੀਂ ਸਰਦਾਰ, ਅਸੀਂ ਗੱਡੀਆਂ ਲੁਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਤੁਸੀਂ ਸਰਦਾਰ, ਅਸੀਂ ਗੱਡੀਆਂ ਲੁਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਸਾਰੀ ਦੁਨੀਆ 'ਚ ਤੇਰੇ ਰੰਗਲੇ ਚੁਬਾਰੇ, ਸਾਡੇ ਕੱਲਰਾਂ 'ਚ ਹੁੰਦੇ ਤੰਬੂ ਤਾਣੇ ਮੁੰਡਿਆ। ਵੇ ਅੱਜ ਅਸੀਂ ਇੱਥੇ, ਕੱਲ੍ਹ ਹੋਰ ਪਿੰਡ ਹੋਣਾ। ਵੇ ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ। ਅੱਜ ਅਸੀਂ ਇੱਥੇ, ਕੱਲ੍ਹ ਹੋਰ ਪਿੰਡ ਹੋਣਾ। ਵੇ ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ।
ਭੈਣ ਜੀ, ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਆ ਤੇ ਪਰਿਵਾਰ ਵੱਲੋਂ ਤੁਹਾਨੂੰ ਕਿਹੋ ਜਿਹੀ ਸਪੋਰਟ ਹੈ?
ਸਰ ਜੀ, ਮੇਰੀ ਫੈਮਿਲੀ ਦੇ ਵਿੱਚ ਬਸ ਛੋਟੇ ਛੋਟੇ ਦੋ ਮੇਰੇ ਬੱਚੇ ਆ ਤੇ ਮੇਰਾ ਹਸਬੈਂਡ ਤੇ ਮੇਰਾ ਸਹੁਰਾ ਵਾ।
ਅੱਛਾ ਜੀ।
ਹਾਂਜੀ।
ਤੇ ਪਰਿਵਾਰ ਵੱਲੋਂ, ਤੁਹਾਡੇ ਪਤੀ ਵੱਲੋਂ ਕਿਹੋ ਜਿਹੀ ਸਪੋਰਟ ਹੈ?
ਮੇਰੇ ਪਤੀ ਵੱਲੋਂ ਮੈਨੂੰ ਬਹੁਤ ਜ਼ਿਆਦਾ ਸਪੋਰਟ, ਉਹ ਮੈਨੂੰ ਕਿਤੇ ਜਾਣ ਤੋਂ ਮਨਾ ਨਹੀਂ ਕਰਦੇ, ਗਾਇਕੀ ਤੋਂ ਕਿਤੇ ਵੀ ਨਹੀਂ ਰੋਕਦੇ ਵੀ ਤੂੰ ਨਹੀਂ ਗਾਉਣਾ। ਬਹੁਤ ਜ਼ਿਆਦਾ ਸਪੋਰਟ ਉਹਨਾਂ ਦੀ।
ਆਂਹਦੇ ਨਹੀਂ ਆ ਕਿ ਤੂੰ ਗਾਉਂਦੀ ਰਹਿੰਦੀ ਆ, ਕੋਈ ਚੱਜ ਦਾ ਕੰਮ ਕਰ ਲੈ, ਇਹ ਕਿਹੜੇ ਕੰਮ 'ਚ ਪੈ ਗਈ ਆ?
ਨਹੀਂ ਸਰ ਜੀ, ਉਹਨਾਂ ਨੂੰ ਪਤਾ ਹੀ ਆ ਵੀ ਇਹਨੇ ਗਾਉਣਾ ਤੇ ਗਾਉਣਾ ਬਸ।
ਅੱਛਾ।
ਹਾਂਜੀ, ਉਹਨਾਂ ਨੇ ਕਦੀ ਮਨਾ ਨਹੀਂ ਕੀਤਾ।
ਠੀਕ ਹੈ।
ਹਾਂਜੀ।
ਸਟੇਜਾਂ ਤੇ ਵੀ ਕਦੀ ਗਾਇਆ ਹੈ?
ਹਾਂਜੀ ਸਰ, ਜਿਵੇਂ ਧਾਰਮਿਕ ਮੇਲਾ ਵਾ ਤੇ ਉੱਥੇ ਕਵੀਸ਼ਰੀ ਕਰਨੀ ਆ, ਤੇ ਜਗਰਾਤਾ ਵਾ ਉੱਥੇ ਭੇਟ ਕਰਨੀ ਆ, ਤੇ ਜੇ ਪੀਰਾਂ ਦਾ ਉੱਥੇ ਕਵਾਲੀ ਕਰਨੀ ਆ।
ਕੋਈ ਕਵਾਲੀ ਯਾਦ ਹੈਗੀ ਤੇ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਓ।
ਹਾਂਜੀ, ਯਾਦ। ਮੈਨੂੰ ਯਾਰ ਦਾ ਦੀਦਾਰ ਸੌਂਹ ਮੱਕਿਆਂ ਦਾ ਹੱਜ, ਮੈਨੂੰ ਯਾਰ ਦਾ ਦੀਦਾਰ ਸੌਂਹ ਮੱਕਿਆਂ ਦਾ ਹੱਜ।
ਭਾਵੇਂ ਚਲੀ ਜਾਵੇ ਜਾਨ, ਯਾਰ ਤੱਕਣਾ ਏ ਅੱਜ, ਮੈਨੂੰ ਯਾਰ ਦਾ ਦੀਦਾਰ ਸੌ ਮੱਕਿਆਂ ਦਾ ਹੱਜ, ਮੈਨੂੰ ਯਾਰ ਦਾ ਦੀਦਾਰ ਸੌ ਮੱਕਿਆਂ ਦਾ ਹੱਜ। ਉੱਠ ਬੁੱਲ੍ਹਿਆ ਕਿਉਂ ਭੁੱਲਿਆ, ਇਹ ਜੱਗ ਤਾਂ ਮੁਸਾਫਰ ਖਾਨਾ। ਅੱਜ ਤੂੰ ਚੱਲਿਆ, ਕੱਲ੍ਹ ਮੈਂ ਚੱਲਿਆ, ਤੇ ਸਭ ਨੇ ਇੱਕ ਦਿਨ ਜਾਣਾ। ਬਸ ਲੁਹਾਰਾ ਦਮ ਕਿਹਨੇ ਥੰਮਿਆ, ਇਹ ਜ਼ਿੰਦਗੀ ਮਾਲ ਬੇਗਾਨਾ। ਉਹਦਾ ਰੱਬ ਵੀ ਨਾ ਰੁੱਸੇ, ਜਿਹਨੂੰ ਯਾਰ ਵਾਲਾ ਚੱਜ, ਮੈਨੂੰ ਯਾਰ ਦਾ ਦੀਦਾਰ ਸੌ ਮੱਕਿਆਂ ਦਾ ਹੱਜ, ਮੈਨੂੰ ਯਾਰ ਦਾ ਦੀਦਾਰ ਸੌ ਮੱਕਿਆਂ ਦਾ ਹੱਜ।
ਬਹੁਤ ਵਧੀਆ, ਬਾਕਮਾਲ ਆਵਾਜ਼ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਭੈਣ ਦੀ ਆਵਾਜ਼ ਸੁਣ ਕੇ, ਜਦੋਂ ਅਸੀਂ ਇਹਨਾਂ ਦੇ ਘਰ ਆਏ ਸਾਂ ਤੇ ਆਣ ਕੇ ਜਦੋਂ ਇੰਟਰਵਿਊ ਅਸੀਂ ਸ਼ੁਰੂ ਕੀਤੀ ਤਾਂ ਇਹਨਾਂ ਦੀ ਆਵਾਜ਼ ਸੁਣ ਕੇ ਜਿਹੜੇ ਆਂਢ ਗੁਆਂਢ ਦੀਆਂ ਜਿਹੜੀਆਂ ਭੈਣਾਂ ਨੇ, ਮੈਂ ਕੈਮਰਾਮੈਨ ਨੂੰ ਕਹਾਂਗਾ ਉਹ ਦਿਖਾ ਦਿੱਤੇ, ਇਹਨਾਂ ਦੀ ਪਿਆਰੀ ਆਵਾਜ਼ ਸੁਣਨ ਵਾਸਤੇ ਜਿਹੜੀਆਂ ਨੇ ਆਂਢ ਗੁਆਂਢ ਦੀਆਂ ਜਿਹੜੀਆਂ ਭੈਣਾਂ ਨੇ ਉਹ ਆਣ ਕੇ ਬੈਠ ਗਈਆਂ ਨੇ, ਕਿਉਂਕਿ ਜਦੋਂ ਪਿਆਰੀ ਆਵਾਜ਼ ਹੋਵੇ ਤਾਂ ਉਹ ਜਿਹੜੀ ਆਵਾਜ਼ ਦੀ ਖਿੱਚ ਹੈ ਉਹ ਇਨਸਾਨ ਨੂੰ ਖਿੱਚ ਲਿਆਉਂਦੀ ਏ। ਤਾਂ ਭੈਣ ਜੀ, ਜਿੱਦਾਂ ਤੁਸੀਂ ਗਾਉਂਦੇ ਜੋ, ਤੁਹਾਡਾ ਕੋਈ ਗੀਤ ਵੀ ਰਿਕਾਰਡ ਕਿਸੇ ਨੇ ਕਰਵਾਇਆ ਏ?
ਹਾਂਜੀ ਸਰ, ਮੇਜਰ ਰਾਜਸਥਾਨੀ ਦੇ ਮੁੰਡੇ ਨੇ ਗੀਤ ਰਿਕਾਰਡ ਕਰਾਇਆ ਵਾ ਤੇ ਉਹ ਹਜੇ ਰਿਲੀਜ਼ ਨਹੀਂ ਹੋਇਆ ਪਰ।
ਕਦੋਂ ਤੱਕ ਉਹ ਜਿਹੜਾ ਗੀਤ ਹੈ ਉਹ ਮਾਰਕੀਟ ਦੇ ਵਿੱਚ ਆ ਜਾਏਗਾ, ਜਾਂ ਪਹਿਲਾਂ ਵੀ ਤੁਹਾਡਾ ਕੋਈ ਗੀਤ ਮਾਰਕੀਟ ਦੇ ਵਿੱਚ ਆ ਚੁੱਕਾ ਹੈ?
ਸਰ ਜੀ, ਮੇਰੇ ਦੋ ਗਾਣੇ ਪਹਿਲਾਂ, ਇੱਕ ਬਾਬੇ ਸੋਢੀ ਪਾਤਸ਼ਾਹ ਦਾ ਸ਼ਬਦ ਵਾ ਤੇ ਇੱਕ ਬੱਸ ਵਾਲਾ ਗਾਣਾ ਆਇਆ ਵਾ, ਰਿਲੀਜ਼ ਹੋਇਆ ਵਾ, YouTube ਤੇ ਚੱਲਣ ਡਿਆ।
ਉਹ ਜਿਹੜਾ ਬੱਸ ਵਾਲਾ ਗੀਤ ਹੈ ਉਹ ਸਾਡੇ ਸਰੋਤਿਆਂ ਨੂੰ ਜੇ ਯਾਦ ਹੈ ਤਾਂ ਉਹ ਸੁਣਾਓ।
ਸਰ, ਉਹ ਡਿਊਟ ਵਾ ਪਰ ਮੈਂ ਕੱਲੀ ਬੋਲ ਸਕਦੀ।
ਹਾਂ, ਕੋਈ ਦੋ ਬੋਲ ਜਿਹੜੇ ਸੁਣਾ ਦਿਓ।
ਚਲੋ। ਕੈਪਟਨ ਕਰਤਾ ਮਾਫ ਕਿਰਾਇਆ ਜੀ, ਹੁਣ ਸਾਡਾ ਟਾਈਮ ਘੁੰਮਣ ਦਾ ਆਇਆ। ਪਾ ਕੇ ਨਿੱਤ ਨਵੇਂ ਮੈਂ ਸੂਟ ਵੇ ਦਿਲ ਦੇ ਚਾਅ ਪੁਗਾਊਂਗੀ। ਬਹਿ ਕੇ ਰੋਡਵੇਜ ਦੀ ਬੱਸ 'ਚ ਘੁੰਮਣ ਸ਼ਹਿਰ ਮੈਂ ਜਾਊਂਗੀ। ਬਹਿ ਕੇ ਰੋਡਵੇਜ ਦੀ ਬੱਸ 'ਚ ਘੁੰਮਣ ਸ਼ਹਿਰ ਮੈਂ ਜਾਊਂਗੀ। ਨੀ ਤੀਜੇ ਦਿਨ ਪੇਕੇ ਪਿੰਡ ਜਾਵੇਂ ਨੀ, ਗੁਣ ਹੁਣ ਕੈਪਟਨ ਦੇ ਤੂੰ ਗਾਵੇਂ। ਜਿਹੜੀ ਚੀਜ਼ ਪਿੰਡੋਂ ਮਿਲ ਜਾਵੇ, ਲੈਣ ਤੂੰ ਸ਼ਹਿਰ ਕੀ ਜਾਵੇਂ ਨੀ। ਬਹਿ ਕੇ ਰੋਡਵੇਜ ਦੀ ਲਾਰੀ ਤੂੰ ਆਪਣਾ ਟੌਰ ਬਣਾਵੇਂ ਨੀ। ਬਹਿ ਕੇ ਰੋਡਵੇਜ ਦੀ ਲਾਰੀ ਤੂੰ ਆਪਣਾ ਟੌਰ ਬਣਾਵੇਂ ਨੀ। ਆਧਾਰ ਕਾਰਡ ਤੋਂ ਹੋ ਗਏ ਨੇ ਸਭ ਸਫਲ ਸੁਖਾਲੇ ਵੇ। ਚੰਡੀਗੜ੍ਹ ਤੋਂ ਘੁੰਮ ਆਊਂ ਚਾਹੇ ਪਟਿਆਲੇ ਵੇ। ਤੇਰੇ ਲਈ ਕੁੜਤਾ ਪਜਾਮਾ ਲਿਆਉਣਾ, ਤੇਰੇ ਲਈ ਕੁੜਤਾ ਪਜਾਮਾ ਲਿਆਉਣਾ, ਮੈਂ ਆਪਣਾ ਲਹਿੰਗਾ ਲਿਆਉਂਗੀ। ਬਹਿ ਕੇ ਰੋਡਵੇਜ ਦੀ ਬੱਸ 'ਚ ਘੁੰਮਣ ਸ਼ਹਿਰ ਮੈਂ ਜਾਊਂਗੀ। ਬਹਿ ਕੇ ਰੋਡਵੇਜ ਦੀ ਬੱਸ 'ਚ ਘੁੰਮਣ ਸ਼ਹਿਰ ਮੈਂ ਜਾਊਂਗੀ।
ਬਹੁਤ ਵਧੀਆ। ਭੈਣ ਦਾ ਸੁਪਨਾ ਕੀ ਹੈ, ਕਿੱਥੋਂ ਤੱਕ ਭੈਣ ਪਹੁੰਚਣਾ ਚਾਹੁੰਦੀ ਹੈ?
ਸਰ ਜੀ, ਮੈਨੂੰ ਇਹ ਆ ਵੀ ਇੱਕ ਮੈਂ ਗਾਇਕੀ 'ਚ ਪੈਣਾ ਵਾ ਤੇ ਮੇਰੀ ਗਾਇਕੀ 'ਚ ਸਪੋਰਟ ਕਰਨ। ਇੱਕ ਮੇਰੇ ਘਰ ਦੇ ਹਾਲਾਤ ਬਹੁਤ ਮਾੜੇ ਆ ਤੇ ਇਹ ਸਹੀ ਹੋਣ, ਤੇ ਇੱਕ ਮੈਨੂੰ ਕਿ ਫੋਨ ਜ਼ਰੂਰ ਚਾਹੀਦਾ ਵੀ ਮੈਂ ਇੱਕ ਵੀ ਰੋਜ਼ ਦੀ ਵੀਡੀਓ ਸ਼ੇਅਰ ਕਰਿਆ ਕਰੂੰ, ਮੈਨੂੰ ਜ਼ਿਆਦਾ ਫੋਨ ਦੀ ਜ਼ਰੂਰਤ ਵਾ।
ਭੈਣ ਦੀ ਕੋਈ ਵੱਡੀ ਡਿਮਾਂਡ ਨਹੀਂ ਆ। ਭੈਣ ਨੇ ਇੱਕ ਡਿਮਾਂਡ ਕੀਤੀ ਹੈ ਕਿ ਮੈਨੂੰ ਇੱਕ ਮੋਬਾਈਲ ਜਿਹੜਾ ਹੈ ਉਹ ਲੈ ਦਿੱਤਾ ਜਾਵੇ, ਤਾਂ ਕਿ ਮੇਰਾ ਜਿਹੜਾ ਸ਼ੌਂਕ ਹੈ ਕਿ ਮੈਂ ਰੋਜ਼ ਦੀ ਇੱਕ ਜਿਹੜੀ ਵੀਡੀਓ ਆ ਉਹ ਗਾ ਕੇ ਸੋਸ਼ਲ ਮੀਡੀਆ ਤੇ ਮੈਂ ਪਾ ਸਕਾਂ। ਤੇ ਭੈਣ ਦੀ ਇੱਕ ਡਿਮਾਂਡ ਹੈ ਕਿ ਜਿਹੜੇ ਮੇਰਾ ਘਰ ਦੇ ਜਿਹੜੇ ਹਾਲਾਤ ਨੇ, ਜਿਵੇਂ ਫਲੱਸ਼ ਬਾਥਰੂਮ ਨਹੀਂ ਹੈਗੀ, ਤੇ ਘਰ ਦੇ ਜਿਹੜੇ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਘਰ ਦੇ ਜਿਹੜੇ ਹੈ ਨਾ ਦੋ ਕਮਰੇ ਨੇ, ਉਹਦੇ ਜਿਹੜੇ ਹਾਲਾਤ ਨੇ ਉਹ ਦਿਖਾ ਦਿੱਤੇ ਜਾਣ। ਤੇ ਭੈਣ ਦੀ ਇੱਕੋ ਡਿਮਾਂਡ ਹੈ ਕਿ ਮੇਰਾ ਜਿਹੜਾ ਘਰ ਹੈ ਉਹ ਚੰਗਾ ਬਣ ਜੇ ਤੇ ਮੈਂ ਕਿਸੇ ਚੰਗੇ ਪਲੇਟਫਾਰਮ ਤੇ ਪਹੁੰਚ ਸਕਾਂ। ਸਰੋਤਿਓ, ਮੈਂ ਪਹਿਲਾਂ ਵੀ ਇੱਕ ਗੱਲ ਕੀਤੀ ਸੀ ਕਿ ਬੇਸੁਰੇ ਜਿਹੜੇ ਅੱਜ ਕੱਲ੍ਹ ਜਿੱਦਾਂ ਸੋਨੂ ਸੀਤੋਵਾਲ ਵਾਲਾ ਹੋਇਆ, ਹਰਮਨ ਚੀਮਾ ਹੋਇਆ, ਜਾਂ ਉਸ ਤੋਂ ਪਹਿਲਾਂ ਹੋਰ ਵੀ ਕਈ ਇਹੋ ਜਿਹੇ ਜਿਹੜੇ ਜਿਨ੍ਹਾਂ ਨੂੰ ਗਾਉਣ ਦਾ ਪਤਾ ਹੀ ਨਹੀਂ ਆ ਕਿ ਗਾਇਕੀ ਕੀ ਆ, ਤੁਸੀਂ ਉਹਨਾਂ ਨੂੰ ਬੜੀ ਸਪੋਰਟ ਕੀਤੀ ਆ, ਉਹਨਾਂ ਨੂੰ ਸਟਾਰ ਬਣਾਇਆ ਹੈ। ਇਸ ਭੈਣ ਦੀ ਤਾਂ ਆਵਾਜ਼ ਬਹੁਤ ਬਾਕਮਾਲ ਹੈ, ਤਾਂ ਇਸ ਭੈਣ ਦੀ ਵੀ ਸਪੋਰਟ ਕਰਨੀ ਬਣਦੀ ਹੈ। ਮੈਂ NRI ਵੀਰਾਂ ਨੂੰ ਵੀ ਕਹਾਂਗਾ ਕਿ ਇਸ ਭੈਣ ਦੀ ਸਪੋਰਟ ਜ਼ਰੂਰ ਕਰੋ। ਚੰਗੇ ਪਲੇਟਫਾਰਮ ਤੇ ਇਸ ਭੈਣ ਦਾ ਕੋਈ ਗੀਤ ਜਿਹੜਾ ਹੈ ਉਹ ਰਿਕਾਰਡ ਜ਼ਰੂਰ ਕਰਵਾ ਦਿਓ। ਲਾਸਟ ਤੇ ਭੈਣ ਜੀ, ਸਾਡੇ ਸਰੋਤਿਆਂ ਨੂੰ ਕੋਈ ਚੰਗਾ ਜਿਹਾ ਜਿਹੜਾ ਤੁਹਾਡੀ ਮਨਪਸੰਦ ਦਾ ਜਿਹੜਾ ਗੀਤ, ਉਹ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾ।
ਮੈਂ ਤੇਰਾ ਨਾਮ ਧਿਆਉਨੀ ਆਂ, ਮੈਂ ਚੰਨਾ ਤੈਨੂੰ ਚਾਹੁੰਨੀ ਆਂ, ਤੈਨੂੰ ਕਿੰਨਾ ਪਿਆਰ ਕਰਾਂ, ਤੈਨੂੰ ਕਿੰਨਾ ਪਿਆਰ ਕਰਾਂ, ਬੋਲ ਕੇ ਦੱਸਿਆ ਜਾਵੇ ਨਾ, ਬੋਲ ਕੇ ਦੱਸਿਆ ਜਾਵੇ ਨਾ। ਇੱਕ ਪਲ ਜੇ ਮੁੱਖ ਮੋੜਾਂ ਤੇ ਦੂਜਾ ਸਾਹ ਵੀ ਆਵੇ ਨਾ, ਇੱਕ ਪਲ ਜੇ ਮੁੱਖ ਮੋੜਾਂ ਤੇ ਦੂਜਾ ਸਾਹ ਵੀ ਆਵੇ ਨਾ। ਮੈਂ ਤੇਰਾ ਨਾਮ ਧਿਆਉਨੀ ਆਂ, ਮੈਂ ਚੰਨਾ ਤੈਨੂੰ ਚਾਹੁੰਨੀ ਆਂ।
ਬਹੁਤ ਵਧੀਆ, ਬਾਕਮਾਲ ਭੈਣ ਦੀ ਆਵਾਜ਼ ਹੈ। ਤਾਂ ਭੈਣ ਦੇ ਕੋਲ ਕੋਈ ਵੱਡਾ ਫੋਨ ਵੀ ਨਹੀਂ ਹੈਗਾ, ਇੱਕ ਛੋਟਾ ਫੋਨ ਹੈ। ਉਹਨਾਂ ਨੂੰ ਆਪਣਾ ਨੰਬਰ ਵੀ ਯਾਦ ਨਹੀਂ ਹੈ ਕਿਉਂਕਿ ਉਹ ਪੜ੍ਹੇ ਨਹੀਂ ਆ। ਨਾ ਪੜ੍ਹਨ ਦੇ ਬਾਵਜੂਦ ਵੀ ਉਹਨਾਂ ਨੂੰ ਇੰਨੇ ਗਾਣੇ ਯਾਦ ਹੈ, ਉਹ ਸੁਣ ਕੇ ਹੀ ਮਨ ਦੇ ਵਿੱਚ ਇੰਨੇ ਗਾਣੇ ਯਾਦ ਕਰ ਲੈਂਦੇ। ਉਹਨਾਂ ਦਾ ਨੰਬਰ ਹੈ 7710782184, 7710782184। ਇਹ ਭੈਣ ਦਾ ਜਿਹੜਾ ਕੰਟੈਕਟ ਨੰਬਰ ਹੈ। ਇਸ ਭੈਣ ਦੀ ਤੁਸੀਂ ਭੈਣ ਦੇ ਨਾਲ ਸੰਪਰਕ ਕਰਕੇ ਤੇ ਇਸ ਭੈਣ ਦੀ ਤੁਸੀਂ ਸਿੱਧੀ ਮਦਦ ਕਰ ਸਕਦੇ ਜੋ, ਤੇ ਜਿਹੜਾ ਕੋਈ ਚੰਗਾ ਮਿਊਜ਼ਿਕ ਕੰਪਨੀ ਵਾਲਾ ਹੈ, ਉਹ ਭੈਣ ਦੇ ਨਾਲ ਸੰਪਰਕ ਕਰਕੇ ਤੇ ਇਸ ਭੈਣ ਦਾ ਜਿਹੜਾ ਗੀਤ ਹੈ ਉਹ ਰਿਕਾਰਡ ਕਰਾ ਸਕਦਾ ਹੈ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਤਰਨਤਾਰਨ।